ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਜੀ ਤੁਹਾਡਾ ਆਪਣੇ ਚੈਨਲ Bhullara de kuri ਤੇ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਵਧੀਆ ਤੇ ਵਾਹਿਗੁਰੂ ਪਰਮਾਤਮਾ ਸਭ ਨੂੰ ਆਪਣੇ ਘਰਾਂ 'ਚ ਰਾਜੀ ਖੁਸ਼ੀ ਤੇ ਤੰਦਰੁਸਤੀ ਰੱਖੇ, ਹਨਾ। ਜੇ ਮੇਰੇ ਚੈਨਲ ਤੇ ਨਿਊ ਤਾਂ ਮੇਰੇ ਚੈਨਲ ਨੂੰ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਆਪਾਂ ਮੋਟੀਵੇਸ਼ਨਲ ਵੀਡੀਓ ਪਾਉਂਦੇ ਆ, ਜੇ ਤੁਹਾਨੂੰ ਵਧੀਆ ਲੱਗਦੀਆਂ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਐਪਰੀਸ਼ੀਏਟ ਕਰਿਆ ਕਰੋ, ਕਿਉਂਕਿ ਹੁਣ ਤੱਕ ਮੈਂ ਤੁਹਾਡੇ ਸਾਰਿਆਂ ਦੇ ਸਾਥ ਤੇ ਸਪੋਰਟ ਸਦਕਾ ਹੀ ਇੱਥੋਂ ਤੱਕ ਪਹੁੰਚੀ ਹਾਂ ਤੇ ਮੈਨੂੰ ਅੱਗੇ ਵੀ ਐਵੇਂ ਹੀ ਆਪਣਾ ਪਿਆਰ ਸਤਿਕਾਰ ਜ਼ਰੂਰ ਦਿੰਦੇ ਰਹੋ। ਤੇ ਜਿਹੜੀ ਅੱਜ ਦੀ ਆਪਾਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਆ, ਇਹ ਇੱਕ ਪਰਿਵਾਰ ਦੀ ਹੱਡ ਬੀਤੀ ਆ। ਜੇ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਆ ਜੇ ਕਿ ਇੱਕ ਪਰਿਵਾਰ ਨੇ ਕਿਵੇਂ ਆਪਣਾ ਜਿਹੜਾ ਵਿਸ਼ਵਾਸ ਹੈ ਉਹ ਮਹਾਰਾਜ ਨਾਲ ਬਣਾਈ ਰੱਖਿਆ ਤੇ ਕਿਵੇਂ ਉਹਨਾਂ ਦੇ ਘਰ 'ਚ ਮਤਲਬ ਰਿੱਧਾਂ ਸਿੱਧਾਂ ਆਈਆਂ ਨੇ, ਹਨਾ। ਰਿੱਧਾਂ ਸਿੱਧਾਂ ਮਤਲਬ ਧਨ ਦੌਲਤ ਸਾਰਾ ਕੁਝ ਰਿਜ਼ਕ ਮਹਾਰਾਜ ਨੇ ਦਿੱਤਾ ਆ, ਕਿਸੇ ਚੀਜ਼ ਦੀ ਕਮੀ ਨਹੀਂ। ਚਲੋ ਆਪਾਂ ਟਾਈਮ ਵੇਸਟ ਕੀਤੇ ਬਿਨਾਂ ਜਿਹੜੀ ਵੀਡੀਓ ਸ਼ੁਰੂ ਕਰਦੇ ਹਾਂ, ਕੰਟੀਨਿਊ ਕਰਦੇ ਹਾਂ ਅੱਗੇ। ਇੱਕ ਭੈਣ ਹੁੰਦੀ ਆ ਸਿੰਪਲ ਜਿਹੇ ਪਰਿਵਾਰ ਤੋਂ ਤੇ ਉਹਦਾ ਮਤਲਬ ਵਿਆਹ ਹੋ ਜਾਂਦਾ ਆ ਤੇ ਮੈਰਿਜ ਹੋ ਕੇ ਅਗਲੇ ਘਰੇ ਜਾਂਦੀ ਆ। ਕੁਛ ਸਮਾਂ ਵਧੀਆ ਨਿਕਲਦਾ ਆ, ਵਾਹਿਗੁਰੂ ਪਰਮਾਤਮਾ ਉਹਨਾਂ ਨੂੰ ਬੱਚੇ ਦੋ ਪੁੱਤਰਾਂ ਦੀਆਂ ਦਾਤਾਂ ਦਿੰਦੇ ਆ, ਟਾਈਮ ਵਧੀਆ ਨਿਕਲਦਾ ਹੈ। ਹੌਲੀ ਹੌਲੀ ਜਦੋਂ ਬੱਚੇ ਵੱਡੇ ਹੁੰਦੇ ਆ ਤੇ ਮਤਲਬ ਜਿਹੜੇ ਉਹ ਭੈਣ ਜੀ ਦੇ ਹਸਬੈਂਡ ਹੁੰਦੇ ਆ ਉਹ ਡਰਿੰਕ ਵਗੈਰਾ ਕਰਦੇ ਆ ਤੇ ਬਾਹਰ ਤੁਹਾਨੂੰ ਪਤਾ ਜਿਹੜਾ ਬੰਦਾ ਡਰਿੰਕ ਕਰਦਾ ਆ ਉਹਦੀ ਆਦਤ ਹੁੰਦੀ ਆ ਕਿ ਪੈਸੇ ਜਿਹੜੇ ਉਹ ਖੁੱਲ੍ਹੇ ਉਡਾਉਣੇ, ਹਨਾ, ਕਿਉਂਕਿ ਉਹ ਜ਼ਿਆਦਾ ਵੱਡੀ ਮਤਲਬ ਜਾਇਦਾਦ ਵਾਲੇ ਮਾਲਕ ਨਹੀਂ ਸੀ, ਗੁਜ਼ਾਰਾ ਹੀ ਸੀ ਬਸ 2-2.5 ਕਿੱਲੇ ਜ਼ਮੀਨ 'ਤੇ। ਤੇ ਤੁਹਾਨੂੰ ਵੀ ਪਤਾ ਕਿ ਇੰਨੀ ਜ਼ਮੀਨ 'ਤੇ ਕਿੰਨਾ ਕੁ ਕੁਛ ਹੁੰਦਾ ਆ, ਹੋਰ ਕੋਈ ਉਹਨਾਂ ਦਾ ਆਊਟ ਬਿਜ਼ਨਸ ਨਹੀਂ ਸੀ, ਇਹ ਕਾਫੀ ਪੁਰਾਣੀ ਗੱਲ ਆ। ਤੇ ਉਹਨਾਂ ਨੇ ਮਤਲਬ ਜਦੋਂ ਬਾਹਰ ਅੰਦਰ ਪਾਰਟੀਆਂ 'ਚ ਜਾਣਾ, ਪੈਸੇ ਐਵੇਂ ਵੇਸਟ ਹੋਣੇ ਤੇ ਉਹਨਾਂ ਦੇ ਸਿਰ 'ਤੇ ਨਾ ਕਰੋੜ, ਮਤਲਬ ਕਰੋੜਾਂ ਦੇ ਹਿਸਾਬ 'ਤੇ ਕਰੋੜ ਹੀ ਲਾ ਲਓ, ਕਰਜ਼ਾ ਚੜ੍ਹ ਗਿਆ। ਤੇ ਮਤਲਬ ਵਿਚਾਰੇ ਬਹੁਤ ਟੈਨਸ਼ਨ 'ਚ ਰਹਿਣ ਲੱਗ ਪਏ, ਇੰਨਾ ਕਰਜ਼ਾ ਵੀ ਲਾਹੁਣਾ ਤੇ ਕਿਵੇਂ ਲਾਹੀਏ, ਹਨਾ, ਦਿਮਾਗ 'ਤੇ ਬਹੁਤ ਬੋਝ ਰਹਿਣਾ ਉਹਨਾਂ ਦੇ। ਫਿਰ ਹੌਲੀ ਹੌਲੀ ਕੀ ਹੋਇਆ ਕਿ ਸਾਰੇ ਰਿਸ਼ਤੇਦਾਰਾਂ ਨੇ ਉਹਨਾਂ ਨੂੰ ਕਿਹਾ ਕਿ ਇੱਥੇ ਤੁਹਾਡਾ ਕੁਛ ਨਹੀਂ ਬਣਨਾ, ਕਿਉਂਕਿ ਜਿਹੜੇ ਸ਼ਰੀਕਾ ਹੁੰਦਾ ਤੁਹਾਨੂੰ ਪਤਾ ਉਹ ਲੱਤਾਂ ਖਿੱਚਣ ਵਾਲਾ ਹੁੰਦਾ। ਜ਼ਮੀਨ ਜਿਹੜੀ ਸਾਰੀ ਉਹਨਾਂ ਦੇ ਭਰਾਵਾਂ ਨੇ ਰੱਖ ਲਈ।
ਜਿਹੜੇ ਉਹ ਮਤਲਬ ਉਹਨਾਂ ਦੇ ਜਿੱਥੇ ਉਹ ਭੈਣ ਜੀ ਵਿਆਹੇ ਸੀ, ਉਹਨਾਂ ਦੇ ਦਿਓਰ ਜੇਠਾਂ ਨੇ। ਤੇ ਜਦੋਂ ਮਤਲਬ ਰਿਸ਼ਤੇਦਾਰ ਸਾਰਿਆਂ ਨੇ ਸਮਝਾਇਆ ਕਿ ਇੱਥੇ ਕੁਛ ਨਹੀਂ ਬਣਨਾ, ਤੁਸੀਂ ਸਾਡੇ ਕੋਲ ਆ ਜਾਓ, ਉੱਥੇ ਰਵੋ, ਉੱਧਰ ਚਲੇ ਗਏ। ਪਰ ਬੇਗਾਨੀ ਥਾਂ 'ਤੇ ਤੁਹਾਨੂੰ ਵੀ ਪਤਾ ਆ ਕਿ ਕੁਛ ਨਹੀਂ ਹੁੰਦਾ। ਆਪਣਾ ਘਰ ਆਪਣਾ ਹੀ ਆ, ਭਾਵੇਂ ਰੋਟੀ ਕੋਈ ਰੁੱਖੀ ਖਾਵੇ, ਭਾਵੇਂ ਸੁੱਕੀ ਖਾਵੇ, ਚੋਪੜੀ ਖਾਵੇ, ਜਿਵੇਂ ਵੀ ਖਾਵੇ। ਉੱਥੇ ਕੁਛ ਸਮਾਂ ਬੀਤਿਆ, ਨਾ ਟਾਈਮ ਪਾਸ ਹੋਇਆ, ਫਿਰ ਉਹਨਾਂ ਨੂੰ ਵਾਪਸ ਆਪਣੇ ਘਰੇ ਹੀ ਆਉਣਾ ਪਿਆ। ਉਹਨਾਂ ਨੂੰ ਰਿਸ਼ਤੇਦਾਰ ਸਾਰੇ ਉਹਨਾਂ ਦੇ ਘਰੇ ਛੱਡ ਗਏ। ਪਰ ਉਹ ਭੈਣ ਜਿਹੜੀ ਸੀ ਨਾ, ਪਿੱਛੋਂ ਵੀ ਜਿਹੜਾ ਉਹਦਾ ਪਰਿਵਾਰ ਸੀ ਪੇਕਿਆਂ ਦਾ, ਉਹ ਵੀ ਸਿਰਫ ਮਹਾਰਾਜ ਦੀ ਬਾਣੀ ਨੂੰ ਮੰਨਣ ਵਾਲੇ ਸੀ ਤੇ ਉਹ ਭੈਣ ਦਾ ਵਿਸ਼ਵਾਸ ਵੀ ਜਿਹੜਾ ਉਹ ਵੀ ਅਟੁੱਟ ਸੀਗਾ, ਉਹ ਵੀ ਮਹਾਰਾਜ ਨੂੰ ਹੀ, ਬਾਣੀ ਨੂੰ ਹੀ ਮੰਨਦੀ ਸੀ, ਹੋਰ ਉਹ ਕਿਸੇ ਚੀਜ਼ ਤੇ ਵਿਸ਼ਵਾਸ ਨਹੀਂ ਸੀ ਕਰਦੀ। ਤੇ ਜੇ ਆਪਾਂ ਪਰਮਾਤਮਾ ਤੇ ਇੰਨਾ ਵਿਸ਼ਵਾਸ ਰੱਖੀਏ, ਉਹ ਦਿਨ ਕਿਉਂ ਨਹੀਂ ਫੇਰਦਾ? ਦਿਨ ਬਦਲ ਕੇ ਆਉਂਦੇ ਨੇ। ਤੇ ਉਸ ਭੈਣ ਨੇ ਮਤਲਬ ਜਦੋਂ ਆਪਣੇ ਘਰੇ ਆ ਕੇ ਵਾਪਸ ਜੋਤ ਲਾਉਣੀ ਸਟਾਰਟ ਕੀਤੀ, ਸ਼ਾਮ ਦਾ ਟਾਈਮ ਹੋਣਾ ਤੇ ਜੋਤ ਲਾਉਣੀ ਉਹਨਾਂ ਨੇ ਗੁਰੂਆਂ, ਦਸਾਂ ਗੁਰੂਆਂ ਦੇ ਨਾਮ ਦੀ, 11ਵੇਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਮ ਦੀ ਜੋਤ ਲਾਉਣੀ ਕਰਨੀ ਉਹਨਾਂ ਨੇ। ਹੌਲੀ ਹੌਲੀ ਬਣਦਾ ਬਣਦਾ ਜਿਹੜੇ ਉਹਨਾਂ ਦੇ ਦੋ ਬੇਟੇ ਸੀ, ਉਹਨਾਂ ਦਾ ਬਾਹਰ ਛੋਟੀ ਕੰਟਰੀ ਦੁਬਈ ਵਗੈਰਾ ਵਾਲੀ ਸਾਈਡ ਦਾ ਕੰਮ ਬਣ ਗਿਆ। ਉਹ ਉੱਥੇ ਜਾ ਕੇ ਰਹਿਣ ਲੱਗ ਪਏ। ਹੌਲੀ ਹੌਲੀ ਮਹਾਰਾਜ ਨੇ ਉਹਨਾਂ ਨੂੰ ਇੰਨੀਆਂ ਕੁ ਤਰੱਕੀਆਂ ਦਿੱਤੀਆਂ ਕਿ ਉਹਨਾਂ ਦਾ ਟਰਾਲਿਆਂ ਦਾ ਕੰਮ ਬਣ ਗਿਆ। ਤੁਹਾਨੂੰ ਵੀ ਪਤਾ ਕਿ ਟਰਾਲਿਆਂ ਦੇ ਕੰਮ ਦੇ ਵਿੱਚ ਕਿੰਨਾ ਪੈਸਾ ਆ। ਇੱਕ ਨਹੀਂ, ਦੋ ਨਹੀਂ, ਤਿੰਨ ਤਿੰਨ, ਚਾਰ ਚਾਰ ਲਾਇਸੈਂਸ ਬਣ ਗਏ ਉਹਨਾਂ ਦੇ ਇਹਨਾਂ ਕੰਮਾਂ ਡਰਾਈਵਰੀ ਦੇ ਵਿੱਚ। ਤੇ ਪਰਮਾਤਮਾ ਨੇ ਹੌਲੀ ਹੌਲੀ ਜਿਹੜਾ ਉਹਨਾਂ ਦਾ ਰਿਜ਼ਕ ਸੀ, ਜਿਹੜਾ ਕਰਜ਼ਾ ਸੀ, ਉਹ ਦੋਵਾਂ ਭਰਾਵਾਂ ਨੇ, ਉਹਨਾਂ ਭੈਣ ਜੀ ਦੇ ਬੇਟਿਆਂ ਨੇ ਉਹ ਲਾਹਿਆ। ਕਰਜ਼ਾ ਲਹਿ ਗਿਆ, ਹੌਲੀ ਹੌਲੀ ਉਹ ਆਪਣੇ ਸੈੱਟ ਹੋ ਗਏ। ਫਿਰ ਉਹਨਾਂ ਨੇ ਆਪਣਾ ਘਰ ਬਾਰ ਬਣਾਇਆ। ਘਰ ਬਾਰ ਬਣਾ ਕੇ ਬਾਬਾ ਜੀ ਦਾ ਰੂਮ ਬਣਾਇਆ। ਉੱਥੇ ਉਹਨਾਂ ਨੇ ਦਸਾਂ ਗੁਰੂਆਂ ਦਾ ਸਰੂਪ ਰੱਖਿਆ। ਉੱਥੇ ਵੀ ਅਗਰਬੱਤੀ ਜੋਤ ਲਾਉਣੀ ਸਟਾਰਟ ਕੀਤੀ। ਉਸ ਭੈਣ ਜੀ ਨੂੰ ਪਾਠ ਨਹੀਂ ਸੀ ਕਰਨਾ ਆਉਂਦਾ। ਉਹਨਾਂ ਨੇ ਆਪਣੇ ਬੇਟੇ ਤੋਂ ਜਪਜੀ ਸਾਹਿਬ ਦਾ ਪਾਠ ਸਿੱਖਿਆ ਕਿ ਮੈਨੂੰ ਪਾਠ ਸਿਖਾਓ, ਮੇਰਾ ਦਿਲ ਕਰਦਾ ਹੈ ਨਾ। ਜਿਹਦੇ ਅੰਦਰ ਇੱਛਾ ਹੋਵੇ, ਉਹੀ ਇਹ ਚੀਜ਼ ਸਿੱਖ ਸਕਦਾ, ਦੂਸਰਾ ਨਹੀਂ। ਤੇ ਉਹਨਾਂ ਨੇ ਪਾਠ ਕਰਨਾ ਸਟਾਰਟ ਕਰਤਾ। ਸੁਬਾਹ ਉੱਠਣਾ, ਇਸ਼ਨਾਨ ਕਰਨਾ, ਅਗਰਬੱਤੀ ਲਾਉਣੀ, ਜਪਜੀ ਸਾਹਿਬ ਦਾ ਪਾਠ ਕਰਨਾ, ਗੁਰਦੁਆਰਾ ਸਾਹਿਬ ਜਾਣਾ। ਫਿਰ ਹੌਲੀ ਹੌਲੀ ਉਹਨਾਂ ਨੇ ਆਪਣੇ ਘਰੇ ਜਿਵੇਂ ਸਾਲ ਬਾਅਦ, 6 ਮਹੀਨਿਆਂ ਬਾਅਦ ਸੁਖਮਨੀ ਸਾਹਿਬ ਦਾ ਪਾਠ ਕਰਵਾਉਣਾ। ਉਹਨਾਂ ਦੇ ਉੱਥੇ ਕੋਈ ਬਰਸੀ ਲੱਗਦੀ, ਉੱਥੇ ਵੀ ਉਹਨਾਂ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਵਾਉਣੇ। ਤੇ ਜੇ ਪਿੰਡ ਵਾਲੇ ਗੁਰਦੁਆਰਾ ਸਾਹਿਬ ਕੋਈ ਮਤਲਬ ਜਿਵੇਂ ਹੁੰਦੇ ਨੇ ਹਨਾ, ਮੱਸਿਆ ਹੋਣੀ, ਪੁੰਨਿਆ ਹੋਣੀ, ਉਹਨਾਂ ਨੇ ਉੱਥੇ ਦੁੱਧ ਜਿਹੜਾ ਵੀ ਆਪਾਂ ਦਸਵੰਧ ਕੱਢਦੇ ਹਾਂ, ਉਹ ਦੇ ਕੇ ਆਉਣਾ ਉੱਥੇ। ਹੌਲੀ ਹੌਲੀ ਮਹਾਰਾਜ ਨੇ ਉਹਨਾਂ ਦੇ ਘਰੇ ਬਰਕਤਾਂ ਪਾਉਣੀਆਂ ਸ਼ੁਰੂ ਕਰਤੀਆਂ। ਦੋਵਾਂ ਪੁੱਤਰਾਂ ਦੇ ਵਿਆਹ ਹੋਏ, ਅੱਗੇ ਉਹਨਾਂ ਦੇ ਬੱਚੇ ਹੋਏ, ਸੈੱਟ ਹੋ ਗਏ ਉਹ ਆਪਣੇ ਆਪਣੇ।
ਰਿਜ਼ਕ ਉਹਨਾਂ ਨੂੰ ਮਹਾਰਾਜ ਨੇ ਬਹੁਤ ਦੇਤਾ। ਕਿੱਥੇ ਗਰੀਬੀ ਸੀ ਤੇ ਕਿੱਥੇ ਉਹ ਮਤਲਬ ਮਹਾਰਾਜ ਦੀ ਬਾਣੀ ਨਾਲ ਜੁੜੇ ਸਾਰਾ ਪਰਿਵਾਰ, ਤੇ ਉਹਨਾਂ ਨੂੰ ਮਹਾਰਾਜ ਨੇ ਰਿਜ਼ਕ ਦਿੱਤਾ। ਫਿਰ ਉਹਨਾਂ ਕੀ ਅੜਚਨ ਆਈ ਕਿ ਜਿਹੜਾ ਉਹਨਾਂ ਦਾ ਵੱਡਾ ਬੇਟਾ ਸੀ, ਉਹਨੇ ਟਰਾਲਿਆਂ ਦੇ ਮਤਲਬ ਲਾਇਸੈਂਸ ਬਣੇ ਹੋਏ ਸੀ, ਉਸ ਬੇਸ ਤੇ ਉਹਨਾਂ ਨੇ ਬਾਹਰ ਦੀ ਕੰਟਰੀ, ਵੱਡੀ ਕੰਟਰੀ ਕੈਨੇਡਾ, ਅਮਰੀਕਾ ਲਾ ਲਓ, ਕਿ ਉੱਥੇ ਉਹਨੇ ਆਪਣਾ ਬਣਾਉਣਾ ਸੀਗਾ, ਕਾਗਜ਼ ਪੱਤਰ ਉੱਧਰ ਦੇ ਤਿਆਰ ਕਰਨੇ ਸੀ। ਫਿਰ ਉੱਥੇ ਅੜਚਨ ਲੱਗਣ ਲੱਗ ਪਈ ਕਿ ਉਹਨਾਂ ਨੇ, ਤੁਹਾਨੂੰ ਪਤਾ ਕਿ ਜੋ ਇਹਦੇ ਵਿੱਚ ਵੀ ਉਹਨਾਂ ਨੂੰ ਆਈਲੈਟਸ ਕਰਨਾ ਪੈਂਦਾ ਹੈ ਨਾ। ਉਹਨਾਂ ਨੇ ਉਹ ਸਟਾਰਟ ਕਰਨ ਲੱਗੇ, ਨਾ ਸਕਸੈਸ ਹੋਏ, ਦੋ ਤਿੰਨ ਵਾਰ ਸ਼ਾਇਦ ਕੀਤਾ। ਫਿਰ ਹੌਲੀ ਹੌਲੀ ਉਹਨਾਂ ਨੇ ਕੀ ਕੀਤਾ, ਘਰੇ ਮਹਾਰਾਜ ਦੀਆਂ ਮਤਲਬ ਲਿਆ ਕੇ ਸੁਖਮਨੀ ਸਾਹਿਬ ਦਾ ਪਾਠ ਕੀਤਾ ਤੇ ਸਧਾਰਨ ਪਾਠ ਵੀ ਘਰੇ ਖੋਲ੍ਹਿਆ ਉਹਨਾਂ ਨੇ, ਉਹਨਾਂ ਦੀਆਂ ਨੂੰਹਾਂ ਨੇ, ਉਹ ਭੈਣ ਜੀ ਦੀਆਂ ਨੇ, ਉਹਨਾਂ ਨੇ ਉਹ ਪਾਠ ਕੀਤੇ। ਹੌਲੀ ਹੌਲੀ ਰਾਹ ਬਣਦਾ ਬਣਦਾ ਉਹ ਸੱਚੇ ਪਾਤਸ਼ਾਹ, ਪਹਿਲੀ ਪੌੜੀ ਦੇ ਮਾਲਕ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉਹ ਵੀ ਰਾਹ ਖੋਲ੍ਹਤੇ। ਉਹਨਾਂ ਦਾ ਬਾਹਰ ਦਾ PR base ਤੇ ਫਾਈਲ ਜਿਹੜੀ ਉਹ ਲੱਗ ਗਈ, PR ਹੋ ਗਏ। ਉਹ PR ਇੱਥੋਂ ਹੀ ਹੋ ਕੇ ਗਏ ਨੇ। ਉੱਥੇ ਉਹ ਸੈੱਟ ਹੋ ਗਏ ਜਾ ਕੇ, ਵਿਦ ਫੈਮਿਲੀ ਗਏ, ਵਾਈਫ ਗਈ, ਉਹਨਾਂ ਦੇ ਬੱਚੇ ਨਾਲ ਗਏ ਆ। ਤੇ ਦੂਸਰਾ ਬੇਟਾ ਅਜੇ ਛੋਟੀ ਕੰਟਰੀ, ਉੱਥੇ ਵੀ ਉਹਨੂੰ ਬਹੁਤ ਪੈਸੇ ਬਣਦੇ ਆ। ਗੱਲ ਇਹ ਹੈ ਕਿ ਆਪਣੇ ਵਿਸ਼ਵਾਸ ਦੀ, ਸੁਬਾਹ ਉੱਠ ਕੇ ਮਹਾਰਾਜ ਦੀ ਬਾਣੀ ਪੜ੍ਹੋ, ਪਾਠ ਕਰੋ, ਹੈ ਨਾ। ਜਿਹੜੇ ਮਤਲਬ ਪਾਠ ਦੇ ਵਿੱਚ ਆਪਣੀ ਨਿਹਚਾ ਬਣਦੀ, ਆਪਾਂ ਨੂੰ ਪਤਾ ਹੈ ਕਿ ਆਪਾਂ ਨੂੰ ਇਸ ਪਾਠ ਨਾਲ ਇਹ ਸੰਤੁਸ਼ਟੀ ਮਿਲਦੀ ਮਨ ਨੂੰ। ਮੈਂ ਸੁਬਾਹ ਉੱਠ ਕੇ ਜਪਜੀ ਸਾਹਿਬ, ਚੌਪਈ ਸਾਹਿਬ, ਆਨੰਦ ਸਾਹਿਬ ਦੀ ਬਾਣੀ ਪੜ੍ਹਦੀ ਹਾਂ। ਮੈਨੂੰ ਪਤਾ ਕਿ ਜਪਜੀ ਸਾਹਿਬ ਦਾ ਪਾਠ ਕਰਾਂਗੀ, ਸਾਰਾ ਦਿਨ ਮਨ ਸ਼ਾਂਤ ਰਹਿੰਦਾ ਆ। ਉਹ ਪਰਮਾਤਮਾ, ਆਪਾਂ ਇਹ ਨਹੀਂ ਕਹਿੰਦੇ ਕਿ ਟਾਈਮ, ਹੈ ਨਾ, ਸਾਰੇ ਕਹਿੰਦੇ ਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ, ਪਰ ਟਾਈਮ ਆਪਾਂ ਨੂੰ ਕੱਢਣਾ ਪੈਂਦਾ। ਥੋੜ੍ਹਾ ਟਾਈਮ ਪਹਿਲਾਂ ਉੱਠ ਪਵੋ, ਇੱਕ ਪਾਠ ਬੈਠ ਕੇ ਕਰ ਦਿਓ, ਦੂਸਰੇ ਪਾਠ ਆਪਾਂ ਕੰਮ ਕਰਦੇ ਤੁਰੇ ਫਿਰਦੇ ਵੀ ਕਰ ਸਕਦੇ ਹਾਂ। ਬਾਣੀ ਨਾਲ ਜੁੜਾਂਗੇ, ਪਰਮਾਤਮਾ ਹਰ ਤਰ੍ਹਾਂ ਦੇ ਕਸ਼ਟ ਕੱਟਦੇ ਆ, ਦੁੱਖ ਦੂਰ ਹੁੰਦੇ ਆ, ਹੈ ਨਾ। ਗੱਲ ਇਹ ਆ ਕਿ ਨਿਹਚਾ ਆਪਣੀ ਬਣਾ ਕੇ ਰੱਖਣੀ ਪੈਂਦੀ ਹੈ। ਤੇ ਉਸ ਭੈਣ ਨੇ ਇੰਨੀ ਆਪਣੀ ਨਿਹਚਾ ਬਣਾ ਕੇ ਰੱਖੀ ਮਹਾਰਾਜ ਨਾਲ, ਬਾਣੀ ਨਾਲ ਜੁੜੇ, ਘਰੇ ਜੋਤ ਲਾਉਣੀ, ਤੇ ਉਹਨਾਂ ਨੂੰ ਵਾਹਿਗੁਰੂ ਪਰਮਾਤਮਾ ਨੇ ਫਲ ਦੇਤਾ। ਤੇ ਅੱਜ ਉਹਨਾਂ ਦੇ ਘਰੇ ਮੀਟ ਸ਼ਰਾਬ ਉਹਨਾਂ ਦੇ ਬੱਚਿਆਂ ਨੂੰ ਪਤਾ ਹੀ ਨਹੀਂ ਇਹ ਹੁੰਦੀ ਕੀ ਚੀਜ਼ ਆ। ਮਤਲਬ ਵੇਖ ਕੇ ਬੱਚੇ ਹੀ ਇੰਨੀ ਨਫ਼ਰਤ ਮੰਨਦੇ ਆ ਉਸ ਚੀਜ਼ ਤੋਂ, ਕਿਉਂਕਿ ਉਹ ਜਦੋਂ ਖਾਂਦੇ ਹੁੰਦੇ ਸੀ ਤੇ ਬੱਚੇ ਉਹਨਾਂ ਦੇ ਬਿਮਾਰ ਹੋ ਜਾਣੇ ਤੇ ਛੱਡਤਾ। ਨਾ ਉਹਨਾਂ ਦੇ ਪੋਤੀ ਪੋਤਿਆਂ ਨੂੰ ਪਤਾ ਆ, ਨਾ ਹੀ ਉਹਨਾਂ ਦੇ ਮੁੰਡਿਆਂ ਨੂੰ ਪਤਾ, ਉਹਨਾਂ ਖਾ ਕੇ ਹੀ ਨਹੀਂ ਦੇਖਿਆ ਕਿ ਇਹ ਚੀਜ਼ ਕੀ ਹੁੰਦੀ ਹੈ। ਤੇ ਆਪਾਂ ਸਾਰੇ ਵੀ ਐਵੇਂ ਮਤਲਬ ਬਾਣੀ ਨਾਲ ਜੁੜੀਏ, ਹੈ ਨਾ, ਫਿਰ ਹੀ ਆਪਾਂ ਆਪਣੇ ਸਿਰ ਤੋਂ ਜਿਹੜੇ ਬੋਝ ਨੇ ਜਾਂ ਇਹ ਚੀਜ਼ਾਂ ਨੇ ਉਹ ਲਹਿ ਸਕਦੀਆਂ ਨੇ। ਜੇ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਇਹਨੂੰ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਇੱਕ ਨਵੀਂ ਵੀਡੀਓ ਦੇ ਨਾਲ। ਧੰਨਵਾਦ ਤੁਹਾਡਾ, ਸਤਿ ਸ਼੍ਰੀ ਅਕਾਲ।